ਹੁਣ ਦਾ ਪ੍ਰੇ ਕੀਤੀ ਸੀ ਪ੍ਰਭੂ ਨੂੰ?
ਹਾਂਜੀ।
ਸੁਣ ਲਈ ਫਿਰ ਉਹਨੇ?
ਹਾਂਜੀ, ਸੁਣ ਲਈ ਜੀ।
ਕੀ ਕਿਹਾ ਸੀ ਜਾ ਕੇ?
ਮੈਂ ਯਿਸੂ ਮਸੀਹ ਸਾਡਾ ਲੈਂਟਰ ਪਵਾ ਦੇ ਗਰੀਬਣੀ ਦਾ।
ਕੀ ਕਿਹਾ ਸੀ ਪ੍ਰਭੂ ਯਿਸੂ ਮਸੀਹ?
ਲੈਂਟਰ ਪਵਾ ਦੇ ਸਾਡਾ ਗਰੀਬਣੀ ਦਾ।
ਪੈ ਚੱਲਿਆ ਫਿਰ?
ਹਾਂਜੀ।
ਕਿੰਨੇ ਦਿਨਾਂ 'ਚ ਪਵਾ ਦੇਗਾ? ਮੇਰਾ ਕੋਲ ਲਾਰੇ ਵਾਲਾ ਕੰਮ ਨਹੀਂ, ਜਿਹੜਾ ਮੈਂ ਫੜਿਆ ਮੈਨੂੰ ਅੱਗੇ ਉਦਣ ਦੀ ਨੀਂਦ ਨਹੀਂ ਆਈ ਵੀ ਇਹਦਾ ਕੰਮ ਮੁਕਾਵਾਂ ਮੈਂ।
ਇਹ ਹੁਣ ਜਦੋਂ ਵਿਚਾਰੀ ਵੇਚ ਕੇ ਸਿਰ ਤੇ ਹੈ ਨਹੀਂ ਤੇ ਫਿਰ ਤੁਰ ਗਈ ਵੀ ਚੱਲ ਭਰਾ ਮੇਰੀ ਬਾਂਹ ਫੜੇਗੀ, ਉਹਨਾਂ ਦੇ ਦਿੱਤਾ ਜਵਾਬ। ਤਾਂ ਤੁਹਾਡਾ ਧੰਨਵਾਦ ਹੈ ਜਿਹੜਾ ਤੁਸੀਂ ਆਣ ਕੇ ਵਿਚਾਰੀ ਦੀ ਫਰਿਆਦ ਸੁਣੀ ਸਾਡੀ।
ਹਾਂਜੀ।
ਦੋਸਤੋ, ਅਜਨਾਲੇ ਏਰੀਆ ਦੇ ਪਿੰਡ ਗੱਗੜ ਦੇ ਵਿੱਚ ਆ, ਜਿੱਥੇ ਚਾਰ ਕੁ ਦਿਨ ਪਹਿਲਾਂ ਅਸੀਂ ਲਿਸਟ ਬਣਾਉਣ ਆਏ ਸੀਗੇ। ਪਿੰਡ ਵਾਲਿਆਂ ਨੇ ਸਾਨੂੰ ਸੱਦਿਆ ਸੀਗਾ ਵੀ ਖਾਦ ਤੇ ਬੀਜ ਦੀ ਜਿਹੜੀ ਬਹੁਤ ਜ਼ਿਆਦਾ ਲੋੜ ਹੈ। ਉਹ ਲਿਸਟ ਜਦੋਂ ਫਾਈਨਲ ਕਰਨ ਆਏ ਸੀ ਜਾਂ ਲਿਸਟ ਇਹਨਾਂ ਕੋਲ ਲੈਣ ਆਏ ਸੀ, ਤੇ ਉਦੋਂ ਪਿੰਡ ਦੇ ਵਿੱਚ ਇੱਕ ਦੋ ਘਰ ਵੀ ਵੇਖੇ ਸੀ। ਸਭ ਤੋਂ ਪਹਿਲਾਂ ਇਸ ਭੈਣ ਦਾ ਘਰ ਵੇਖਿਆ ਸੀ। ਕੀ ਨਾਂ ਬੀਬੀ ਤੁਹਾਡਾ?
ਨਿੰਮੋ।
ਨਿੰਮੋ ਹੋਣਾ ਦਾ ਘਰ ਵੇਖਿਆ ਸੀਗਾ ਔਰ ਮਾਂ ਧੀ ਆ ਟੈਂਟ ਲਾ ਕੇ ਦੇ ਵਿੱਚ ਤਰਪਾਲ ਲਾ ਕੇ ਤੇ ਰਹਿਣ ਡਈਆਂ ਸੀ। ਅੰਦਰ ਕਮਰਾ ਜਿਹੜਾ ਉਹ ਕੱਚਾ ਡਿੱਗਣ ਵਾਲਾ ਹੈ, ਜਿਹਦੇ ਵਿੱਚ ਅੰਦਰ ਖਲੋਣ ਨੂੰ ਜੀ ਨਹੀਂ ਸੀ ਕਰਦਾ, ਰਹਿ- ਅੰਦਰ ਰਹਿ ਨਹੀਂ ਸੀ ਰਹੀਆਂ, ਆ ਬਾਹਰ ਹੀ ਸੌਂਦੀਆਂ ਸੀਗੀਆਂ। ਔਰ ਮੇਰੇ ਮਨ ਦੇ ਵਿੱਚ ਆਇਆ ਸੀ ਵੀ ਇੱਕ ਇਹਦਾ ਕਮਰਾ ਇਹਨੂੰ ਇਹ ਪੱਕਾ ਪਾ ਦਿੱਤਾ ਜਾਵੇ। ਮੈਂ ਉਸ ਦਿਨ ਵੀ ਇਹਨੂੰ ਕਿਹਾ ਸੀਗਾ ਵੀ ਮੇਨ ਇੱਛਾ ਕੀ, ਉਹ ਤੇ ਵਿਚਾਰੀ ਜਾਂਦੀ ਸੀ ਚਾਦਰਾਂ ਪਵਾ ਦਿਓ, ਬਾਲੇ ਪਵਾ ਦਿਓ, ਪਰ ਹਰ ਜਗ੍ਹਾ ਦੇ ਉੱਤੇ ਅਸੀਂ ਇੱਕ ਲੈਂਟਰ ਦਾ ਬੰਦੋਬਸਤ ਕਰ ਦਿੱਤਾ ਵੀ ਕੱਲ ਨੂੰ ਬਰਸਾਤਾਂ ਦਾ ਜਿਹੜਾ ਮੁਸ਼ਕਲ ਆ ਉਹ ਦੁਬਾਰਾ ਆਵੇ ਹੀ ਨਾ, ਘਰ ਚੋਣ ਹੀ ਨਾ। ਜੇ ਕਿਸੇ ਨੂੰ ਬਣਾ ਕੇ ਦਿੱਤਾ ਜਾਵੇ ਤੇ ਪੱਕੇ ਤੌਰ ਤੇ ਦਿੱਤਾ ਜਾਵੇ। ਔਰ ਦੂਜੀ ਸਾਡੀ ਕੋਸ਼ਿਸ਼ ਹੁੰਦੀ ਆ ਵੀ ਕੰਮ ਜਿਹੜਾ ਅਗਲੇ ਦਾ ਮੁਕੰਮਲ ਕਰਾਇਆ ਜਾਵੇ। ਅਸੀਂ ਉਹ ਨਹੀਂ ਕਰਦੇ ਵੀ ਪੰਜ ਹਜ਼ਾਰ ਲੈ ਲਓ, ਬਾਕੀ ਕਿਸੇ ਕੋਲ ਪਵਾ ਲਓ ਜਾਂ ਦਸ ਹਜ਼ਾਰ ਲੈ ਲਓ, ਕਿਉਂਕਿ ਉਹਦੇ ਨਾਲ ਕੰਮ ਸ਼ੁਰੂ ਹੀ ਨਹੀਂ ਹੁੰਦਾ। ਉਹਦਾ ਕਾਰਨ ਹੈ ਕਿੱਥੋਂ ਇਹਨਾਂ ਨੂੰ ਕਿਸੇ ਨੇ ਪੈਸੇ ਉਧਾਰੇ ਦੇਣੇ ਆ, ਨਾ ਕਿਸੇ ਨੇ ਮਦਦ ਕਰਨੀ ਆ, ਔਰ ਉਹਦੇ ਵਿੱਚ ਬੰਦਾ ਉਲਝ ਕੇ ਹੀ ਰਹਿ ਜਾਂਦਾ। ਕੱਲ ਨੂੰ ਵਿਆਜੀ ਪੈਸੇ ਫੜਦੇ ਨੇ ਲੋਕੀ। ਸੋ ਅਸੀਂ ਕੰਮ ਹੀ ਜਿਹੜਾ ਪੂਰਾ ਮੁਕੰਮਲ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਉਹਦੇ ਲਈ ਉਸ ਦਿਨ ਮੈਂ ਬੋਲਿਆ ਸੀਗਾ ਔਰ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਪ੍ਰਭੂ ਨੂੰ ਤੁਸੀਂ ਜਿਹਨੂੰ ਵੀ ਮੰਨਦੇ ਹੋ ਉੱਥੇ ਜਾ ਕੇ ਅਰਦਾਸ ਕਰਿਓ, ਪ੍ਰਭੂ ਨੇ ਆਪੇ ਤੁਹਾਡੀ ਸੁਣ ਲੈਣੀ। ਔਰ ਸੁਣ ਲਈ, ਕਿਸੇ ਨਾ ਕਿਸੇ ਨੂੰ ਉਹਨੇ ਭੇਜ ਦਿੱਤਾ। ਮੈਂ ਜਿਸ ਦਿਨ ਉਹ ਵੀਡੀਓ ਪਾਈ ਸੀ ਤੇ ਸਾਡੇ ਭੈਣ ਜੀ ਨੇ ਗੁਰਪਾਲ ਕੌਰ ਕੈਨੇਡਾ ਦੇ ਵਿੱਚ, ਉਹਨਾਂ ਦਾ ਮੈਨੂੰ ਸਪੈਸ਼ਲ ਬੜੇ ਦਿਨਾਂ ਤੋਂ ਫੋਨ ਆਉਂਦਾ ਸੀਗਾ ਵੀ ਸਾਡੀ ਸੇਵਾ ਜਿਹੜੀ ਕਿਤੇ ਜਾਇਜ਼ ਥਾਂ ਦੇ ਉੱਤੇ ਲਵਾ ਦਿਓ, ਅਸੀਂ ਕਿਸੇ ਨੂੰ ਕਹਿੰਦੇ ਵੀ ਨਹੀਂ। ਜਦੋਂ ਉਹਨਾਂ ਵੀਡੀਓ ਵੇਖੀ ਹੈ ਤੇ ਉਹਨਾਂ ਕਿਹਾ ਜੀ ਜੇ ਤੁਸੀਂ ਕਿਸੇ ਨੂੰ ਇਸ ਘਰ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਤੇ ਇਸ ਕਮਰੇ ਦਾ ਜਿਹੜਾ ਲੈਂਟਰ ਪਾਉਣ ਦੀ ਜ਼ਿੰਮੇਵਾਰੀ ਜਾਂ ਕਮਰਾ ਪਾਉਣ ਦੀ ਜ਼ਿੰਮੇਵਾਰੀ ਜੇ ਸਾਨੂੰ ਦੇ ਦਿੱਤੀ ਜਾਵੇ ਤੇ ਸਾਨੂੰ ਵਧੀਆ ਲੱਗੂਗਾ। ਔਰ ਕੱਲ ਉਹਨਾਂ ਨਾਲ ਮੇਰੀ ਗੱਲ ਹੋ ਗਈ ਸੀ, ਐਸਟੀਮੇਟ ਮੈਂ ਪਿੰਡ ਦੇ ਵਿੱਚੋਂ ਹੀ ਲਵਾ ਲਿਆ ਸੀ, ਗਗਨ ਆ ਇਹਨੇ ਵੀ ਸਾਰਾ ਲਵਾ ਦਿੱਤਾ ਸੀ ਵੀ ਇੱਕ ਕਮਰਾ ਜਿਹੜਾ ਬਣਨਾ ਵਾ ਇਹ ਇਹੋ ਕੰਮ ਆ ਜਾਣੀ ਆ, ਕਮਰੇ ਦੇ ਨਾਲ ਥੱਲੇ ਫਰਸ਼ ਪੈ ਜਾਊਗਾ, ਲੈਂਟਰ ਪੈ ਜਾਊਗਾ, ਚੁਗਾਠ ਤੇ ਦਰਵਾਜ਼ਾ ਜਿਹੜਾ ਤੁਹਾਡਾ ਉਹ ਨਵਾਂ ਲੱਗ ਜਾਊਗਾ। ਔਰ ਲੱਖ ਰੁਪਈਆ ਜਿਹੜਾ ਉਹਦਾ ਐਸਟੀਮੇਟ ਕਰੀਬ ਕਰੀਬ ਬਣਿਆ ਸੀਗਾ। ਔਰ ਪਿਛਲੇ ਨਿੱਸੋਕਿਆ ਦੇ ਵਿੱਚ ਦੋ ਘਰ ਜਿਹੜੇ ਅਸੀਂ ਬਣਾ ਰਹੇ ਸੀ, ਭਾਊ ਨੇ ਸੇ ਮਤਲਬ ਪਿੰਡ ਦੇ ਵਿੱਚ ਹੀ ਅਸੀਂ ਆਪ ਤੇ ਕਹਿੰਦੇ ਨਹੀਂ ਨਾ ਵੀ ਫਲਾਣਾ ਬੰਦਾ ਲੈ ਆਓ, ਕਿਉਂਕਿ ਸਾਨੂੰ ਬੜੀ ਦਿੱਕਤ ਆਉਂਦੀ ਹੈ ਵੀ ਕੌਣ ਮਗਰੋਂ ਆ ਕੇ ਵੇਖੂਗਾ। ਪਿੰਡ 'ਚ ਜਦੋਂ ਮੋਹਤਬਰ ਬੰਦੇ ਜ਼ਿੰਮੇਵਾਰੀ ਲੈ ਲੈਂਦੇ ਨੇ ਵੀ ਅਸੀਂ ਬਣਾ ਦੇਵਾਂਗੇ। ਔਰ ਮੈਂ ਇਹਨਾਂ ਨੂੰ ਕਿਹਾ ਕਿ ਆਪਣਾ ਅਕਾਊਂਟ ਨੰਬਰ ਦੇ ਦਿਓ, ਮੈਂ ਭੈਣ ਜੀ ਨੂੰ ਭੇਜ ਦਿੰਦਾ ਵਾਂ, ਲੱਖ ਰੁਪਈਆ ਤੁਹਾਡੇ ਖਾਤੇ ਦੇ ਵਿੱਚ ਇੱਕ ਅੱਧੇ ਦਿਨ 'ਚ ਹੀ ਆ ਜਾਊਗਾ।
ਆਉਂਦਿਆਂ ਹੀ ਕੰਮ ਜਿਹੜਾ ਉਹ ਸ਼ੁਰੂ ਕਰਾ ਦਿਓ ਇੱਕ ਅੱਧੇ ਦਿਨ ਦੇ ਵਿੱਚ ਹੀ। ਔਰ ਜੋ ਹਾਲਾਤ ਸੀਗੇ ਮੈਂ ਦੱਸੇ ਵੀ ਘਰ ਵਾਲੇ ਦੀ ਡੈਥ ਹੋ ਚੁੱਕੀ, ਅੱਖਾਂ ਤੋਂ ਦਿਸਦਾ ਨਹੀਂ ਸੀ, ਮਾਂ ਬੇਟੀ ਇੱਥੇ ਰਹਿੰਦੀਆਂ ਨੇ। ਔਰ ਪਹਿਲਾਂ ਇੱਕ ਘਰ ਸੀਗਾ, ਉਹ ਵੇਚ ਕੇ ਆਪਦੇ ਭਰਾ ਦੇ ਘਰ ਚਲ ਗਈ ਸੀ। ਉਹ ਸ਼ਾਇਦ ਕੋ ਪੁਲਿਸ 'ਚ ਹੈ, ਹੋਮਗਾਰਡ ਦੇ ਵਿੱਚ ਹੈ। ਪਹਿਲਾਂ ਉਹਨੇ ਰੱਖਿਆ ਤੇ ਉਸ ਤੋਂ ਬਾਅਦ ਉੱਥੇ ਘਰ ਵੀ ਨਹੀਂ ਰੱਖਿਆ। ਫੇਰ ਕੋ ਪਿੰਡ ਵਾਲਿਆਂ ਨੇ ਪੈਸੇ ਪੂਸੇ ਵਾਪਸ ਦਵਾਏ ਤੇ ਆਹ ਜਿਹੜੀ ਇਹਨਾਂ ਜਗ੍ਹਾ ਦੁਬਾਰਾ ਲਈ ਆ, ਜਿਹਦੇ ਵਿੱਚ ਕੱਚੇ ਜਿਹੇ ਘਰ ਦੇ ਵਿੱਚ ਰਹਿੰਦੇ ਨੇ ਔਰ ਛੱਤ ਡਿੱਗਣ ਵਾਲੀ, ਹਰ ਵੇਲੇ ਹੀ ਖਤਰਾ ਬਣਿਆ ਰਹਿੰਦਾ ਵਾ। ਇੱਕ ਅੱਧੇ ਦਿਨ 'ਚ ਕੰਮ ਸ਼ੁਰੂ ਹੋ ਜਾਊਗਾ ਔਰ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਇਹਦਾ ਲੈਂਟਰ ਵੀ ਪੈ ਜਾਊਗਾ ਮਾਵਾਂ ਧੀਆਂ ਦਾ, ਕਿਉਂਕਿ ਪ੍ਰਭੂ ਜਦੋਂ ਸੱਚੇ ਮਨ ਨਾਲ ਤੁਸੀਂ ਕਿਸੇ ਦੇ ਅੱਗੇ ਅਰਦਾਸ ਕਰੋ ਨਾ ਤੇ ਰੱਬ ਤੁਹਾਡੀ ਸੁਣਦਾ ਜ਼ਰੂਰ ਹੈ, ਚਾਹੇ ਉਹ ਵਾਹਿਗੁਰੂ ਅੱਗੇ ਕਰ ਲਓ, ਚਾਹੇ ਅੱਲਾ ਅੱਗੇ ਕਰ ਲਓ, ਤੇ ਚਾਹੇ ਭਗਵਾਨ ਅੱਗੇ ਕਰ ਲਓ, ਤੇ ਚਾਹੇ ਪ੍ਰਭੂ ਮਤਲਬ ਯਿਸੂ ਮਸੀਹ ਦੇ ਅੱਗੇ ਕਰ ਲਓ। ਸੱਚੀ ਨੀਤ ਦੇ ਨਾਲ ਵੀ ਧੰਨੇ ਭਗਤ ਹੋਣਾ ਤੇ ਪੱਥਰ ਨੂੰ ਧਿਆਇਆ ਸੀ ਤੇ ਰੱਬ ਪਾ ਲਿਆ। ਸੱਚੀ ਨੀਤ ਨਾਲ ਜੇ ਤੁਸੀਂ ਮੰਗੋ ਤੇ ਪ੍ਰਮਾਤਮਾ ਤੁਹਾਡੀ ਆਸ ਤੇ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਕਰਦਾ ਵਾ। ਜਿੱਥੇ ਸਾਡੇ ਕੋਲੋਂ ਇਹ ਸੇਵਾ ਸੀ, ਅਸੀਂ ਐਤਵਾਰ ਵਾਲੇ ਦਿਨ ਆ ਟਾਈਮ ਕਰ ਲਿਆ ਇਹਨਾਂ ਨਾਲ। ਐਤਵਾਰ ਜਿੰਨੀ ਸਾਡੇ ਕੋਲ ਲਿਸਟ ਫਾਈਨਲ ਹੋਈ ਹੈ, ਜੋ ਸਾਨੂੰ ਜਾਇਜ਼ ਲੱਗੀ ਆ, ਅਸੀਂ ਪਿੰਡਾਂ ਦੇ ਵਿੱਚ ਕੋਈ ਵਿਤਕਰਾ ਜਾਂ ਮਤਲਬ ਪਾੜ ਵੀ ਪਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਸਾਰੇ ਘਰਾਂ ਨੂੰ ਮਿਲਾ ਕੇ ਜਿਹੜੀ ਸਾਡੀ ਲਿਸਟ ਬਣੀ ਹੈ, ਐਤਵਾਰ ਅਸੀਂ ਕੋਸ਼ਿਸ਼ ਕਰਾਂਗੇ ਵੀ ਬੀਜ ਤੇ ਜਿਹੜਾ ਖਾਦ ਵੀ ਵੰਡ ਦਿਆ ਕਰਾਂਗੇ। ਪਰ ਮੈਂ ਫਿਰ ਇੱਕ ਗੱਲ ਕਹਿਣਾ ਵੀ ਇੱਕ ਦੂਜੇ ਦਾ ਸਾਥ ਜ਼ਰੂਰ ਦਿਆ ਕਰੋ। ਮੈਨੂੰ ਸਾਨੂੰ ਦੁੱਖ ਪਤਾ ਕਿੰਨਾ ਲੱਗਦਾ, ਕਿਸੇ ਵੇਲੇ ਮਨ ਬਹੁਤ ਦੁਖੀ ਹੁੰਦਾ ਵੀ ਛੱਡ ਦਈਏ ਯਾਰ, ਅਸੀਂ ਕੀ ਲੈਣਾ ਇਸ ਕੰਮ ਦੇ ਵਿੱਚੋਂ। ਅਸੀਂ ਆ ਪਿੱਛੇ ਜੇ ਇੱਕ ਘਰ ਬਣਾਇਆ, ਕਿਸੇ ਦੀਆਂ ਚਾਰ ਧੀਆਂ ਸੀਗੀਆਂ, ਉਹਦੇ ਵਿੱਚ ਮੇਰੇ ਨਾਲ ਸੰਗਤ ਆਈ, ਉਹ ਰਾਜਸਥਾਨ ਤੋਂ ਸੀ, ਜਿੰਨਾ ਉਹਨੇ ਤੁਹਾਡੇ ਕੱਲ ਐਤਵਾਰ ਵੀ ਇੱਥੇ ਖਾਦ ਤੇ ਉਹ ਬੀਜ ਵੰਡਣਾ। ਉੱਥੇ ਉਹਨਾਂ ਨੇ ਉਹਦੀ ਜ਼ਿੰਮੇਵਾਰੀ ਲੈ ਲਈ, ਠੇਕੇਦਾਰ ਨੂੰ ਪੈਸੇ ਦੇ ਤੇ ਮਕਾਨ ਬਣਾਉਣ ਦੇ। ਸਾਡੇ ਨਾਲ ਸੁੱਖ ਭਾਜੀ ਹੁੰਦੇ ਆ, ਸੁੱਖ ਸੰਧੂ, ਕਿ ਮਨ ਦੀਆਂ ਗੱਲਾਂ ਕਰਨ ਨੂੰ ਜੀ ਕਰਦਾ ਵੀ ਉਹਨਾਂ ਨੇ ਉੱਥੇ ਇਮੋਸ਼ਨਲ ਹੋ ਕੇ ਕਹਿ ਦਿੱਤਾ ਵੀ ਮੇਰੇ ਵੱਲੋਂ ਡੇਢ ਸੌ ਬੋਰੀ ਜਿਹੜੀ ਉਹ ਸੀਮਟ ਦੀ ਇੱਥੇ ਦਿੱਤੀ ਜਾਊਗੀ। ਡੇਢ ਸੌ ਬੋਰੀ ਅਗਲਿਆਂ ਵੀ ਜ਼ਿੰਮੇਵਾਰੀ ਦੇ ਨਾਲ ਭੇਜ ਦਿੱਤੀ। ਉਹ ਠੇਕੇਦਾਰ ਨੇ ਕਿਤੇ ਦੱਸਿਆ ਵੀ ਭਾਈ ਡੇਢ ਸੌ ਬੋਰੀ ਇੱਥੇ ਲੱਗਣੀ ਨਹੀਂ ਗੀ, ਇੱਥੇ ਕੰਮ ਸਿਰਫ ਹੈਗਾ ਵਾ ਸੱਤਰ ਅੱਸੀ ਬੋਰੀਆਂ ਦਾ, ਉਹ ਵੀ ਬਹੁਤ ਜ਼ਿਆਦਾ ਵਾ। ਤੇ ਇੱਕ ਘਰ ਅਸੀਂ ਸਭ ਤੋਂ ਪਹਿਲਾਂ ਫੜਿਆ ਸੀਗਾ, ਉਹ ਬੰਦਾ ਸਪਰੇਅ ਕਰਦਾ ਵਿਚਾਰਾ, ਮਤਲਬ ਕੱਚੇ ਘਰ ਦੇ ਵਿੱਚ ਉਹ ਰਹਿੰਦਾ ਸੀ, ਵੀ ਤੇਰਾ ਤੈਨੂੰ ਅਸੀਂ ਬਾਲੇ ਪਾਉਣ ਲਈ ਜਿਹੜੇ ਉਹ ਪੈਸੇ ਦਿੱਤੇ ਸੀ, ਉਹਨੂੰ ਲੱਖ ਕੇ ਸਵਾ ਲੱਖ ਰੁਪਏ ਦੀ ਮਦਦ ਕੀਤੀ ਸੀ। ਮੈਂ ਤੇ ਸੁੱਖ ਭਾਜੀ ਜਿਨ੍ਹਾਂ ਦਿੱਤਾ ਵਾ, ਮੈਂ ਲੋਕਾਂ ਦੇ ਹਾਲਾਤ ਦੱਸਣ ਲੱਗਾ ਤੁਹਾਨੂੰ, ਜਿਨ੍ਹਾਂ ਨੇ ਦਿੱਤਾ ਵਾ, ਅਸੀਂ ਸਲਾਹ ਕੀਤੀ ਵੀ ਭਾਜੀ ਸੀਮੈਂਟ ਇੱਥੇ ਵੱਧ ਜਾਣਾ, ਉਹਨੂੰ ਪੰਜਾਹ ਬੋਰੀਆਂ ਉਹਨੂੰ ਭੇਜ ਦਈਏ, ਉਹਦਾ ਵੀ ਲੈਂਟਰ ਪੈ ਜਾਊਗਾ, ਵੀ ਕਮ ਸੇ ਕਮ ਜਦੋਂ ਹਰ ਘਰ ਦਾ ਲੈਂਟਰ ਪਾ ਰਹੇ ਆ ਤੇ ਉਹਦਾ ਵਿਚਾਰੇ ਦਾ ਲੈਂਟਰ ਪੈ ਜਾਊਗਾ। ਤੇ ਮੇਰਾ ਖਿਆਲ ਆ ਵੀ ਉਹਨੇ ਮੁੜ ਕੇ ਪੰਜਾਹ ਬੋਰੀਆਂ ਵੀ ਨਹੀਂ ਚੁੱਕਣ ਦਿੱਤਾ ਵੀ ਇਹ ਮੇਰਾ ਜੇ, ਉਹ ਗਲਦਾ ਗਲ ਜੂ, ਤਰਪਾਲ ਥੱਲੇ ਪਿਆ ਵਾ। ਇੱਕ ਦੂਜੇ ਦਾ ਜੇ ਗਰੀਬਾਂ ਨੇ ਗਰੀਬਾਂ ਦੀ ਬਾਂਹ ਨਹੀਂ ਫੜਨੀ ਤੇ ਤੁਹਾਡੀ ਬਾਂਹ ਕਿੰਨੇ ਫੜਨੀ? ਸਾਨੂੰ ਤੇ ਇਹੋ ਜਿਹੀਆਂ ਚੀਜ਼ਾਂ ਵੀ ਵੇਖਣੀਆਂ ਪੈਂਦੀਆਂ ਵਾ।
ਬਾਂਹ ਕਿਨੇ ਇਹੋ ਘਰ ਇਹੋ ਹੀ ਸਾਜੀ ਘਾਟਾ ਇੱਥੇ।
ਫੇਰ ਅਸੀਂ ਮਨ ਮਾਰ ਕੇ ਕਹਿੰਦੇ ਵੀ ਕੋਈ ਨਹੀਂ ਬੀਬੀ ਤੂੰ ਰੱਖ ਲੈ, ਇਹਨੂੰ ਖਰਾਬ ਨਾ ਕਰੀ, ਕਿਸੇ ਨੂੰ ਦੇ ਦੀ। ਪਰ ਮਤਲਬ ਇੰਨੀ ਸੋਚ ਯਾਰ ਤੰਗ ਜਿਹੜੀ ਹੋ ਜਾਂਦੀ ਆ।
ਬਿਲਕੁਲ ਬਿਲਕੁਲ।
ਔਰ ਦੂਜੀ ਅਸੀਂ ਬਿਨਾਂ ਕਿਸੇ ਸੰਸਥਾ ਤੋਂ ਸਿੱਧਾ ਜਿਹੜਾ ਸੰਪਰਕ ਕਰਾਉਨੇ ਆ, ਸਿੱਧੇ ਪੈਸੇ। ਮੈਂ ਭੈਣ ਜੀ ਨੂੰ ਕਿਹਾ ਸੀ, ਉਹ ਕਹਿੰਦੇ ਸੀ ਮੈਨੂੰ ਪ੍ਰਾਈਵੇਟ ਕਿਸੇ ਦਾ ਅਕਾਊਂਟ ਨੰਬਰ ਦੇ ਦਿਓ। ਆਹ ਪਿੰਡ ਦੇ ਵਿੱਚੋਂ ਨਿੱਸੋਕਿਆਂ ਦੇ ਸਾਡੇ ਨਾਲ ਆ ਗਏ ਨੇ, ਇਹਨਾਂ ਦੇ ਖਾਤੇ ਦੇ ਵਿੱਚ ਲੱਖ ਰੁਪਈਆ ਜਿਹੜਾ ਆਜੂ, ਮਿਸਤਰੀ ਉਹ ਨਾਲ ਹੀ ਲੈ ਕੇ ਉਹਨੇ ਮੁਕੰਮਲ ਜਿਹੜੀ ਜ਼ਿੰਮੇਵਾਰੀ ਲੈ ਲਈ ਇਹਨਾਂ ਨੇ ਵੀ ਮੈਂ ਇਹਦਾ ਜਿਹੜਾ ਕਮਰਾ ਵਾ ਉਹ ਇੰਨੇ ਦੇ ਵਿੱਚ ਪਵਾ ਦੂੰਗਾ। ਤਿੰਨਾਂ ਚੌਂ ਠੇਕੇਦਾਰਾਂ ਕੋਲ ਅਸੀਂ ਪੁੱਛ ਲਿਆ ਵੀ ਇੱਕੋ ਜਿਹਾ ਹੀ ਰੇਟ ਆ, ਸੀਮਟ ਓਨਾ ਲੱਗਣਾ, ਰੇਤਾ ਓਨੀ ਲੱਗਣੀ, ਬਜਰੀ ਓਨੀ ਲੱਗਣੀ ਆ। ਔਰ ਕੋਸ਼ਿਸ਼ ਕਰੀਦੀ ਆ ਵੀ ਸਿੱਧਾ ਹੀ ਸੰਪਰਕ ਕਰਾ ਦਈਏ, ਪਰ ਜੇ ਤੁਹਾਡੇ ਕੋਲੋਂ ਕਿਤੇ ਸਮਾਨ ਵੱਧ ਜਾਂਦਾ ਤੇ ਕਿਸੇ ਦੂਜੇ ਗਰੀਬ ਨੂੰ ਦੇ ਦਿਓ ਯਾਰ। ਇਹੋ ਜਿਹੀਆਂ ਮੁਸ਼ਕਲਾਂ ਤੇ ਇਹੋ ਜਿਹੇ ਮਨ ਦੁਖਾਉਣ ਵਾਲੀਆਂ ਚੀਜ਼ਾਂ ਵੀ ਸਾਡੇ ਸਾਹਮਣੇ ਆਉਂਦੀਆਂ। ਫੇਰ ਬੜੀ ਦੁਨੀਆ ਸਾਡੇ ਤੋਂ ਮਤਲਬ ਨਾ ਬਹੁਤ ਜ਼ਿਆਦਾ ਹੀ ਆਸ ਰੱਖ ਲੈਂਦੀ ਆ। ਸਾਨੂੰ ਤਾਂ ਫੋਨ ਵੀ ਐਡੇ ਰੋਹਬ ਨਾ ਕਰਦੇ ਆ ਵੀ ਇੱਕ ਸਵੇਰੇ ਫੋਨ ਆਉਂਦਾ, ਉਹ ਭਾਈ ਤੁਸੀਂ ਚਾਰ ਕੁ ਦਿਨ ਪਹਿਲਾਂ ਕਹਿ ਕੇ ਸੀ ਆਏ ਨਹੀਂ, ਮੇਰੀ ਭੈਣ ਦਾ ਘਰ ਆ ਵੇਖਣ ਵਾਲਾ। ਤੇ ਮੈਂ ਉਹਨੂੰ ਕਿਹਾ, ਭਰਾਵਾ ਮੈਂ ਕੋਈ ਜੋਮੈਟੋ ਸਰਵਿਸ ਥੋੜੀ ਸ਼ੁਰੂ ਕੀਤੀ ਆ ਵੀ ਆਰਡਰ ਹੀ ਤੂੰ ਦੇ ਦਿੱਤਾ ਵਾ, ਮੈਂ ਹੋਰ ਵੀ ਤੁਰਿਆ ਫਿਰਦਾ, ਮੈਨੂੰ ਵੇਖ ਲੈਣ ਦੋ। ਹੌਸਲਾ ਤੇ ਰੱਖਿਆ ਕਰੋ ਯਾਰ। ਮਤਲਬ ਇਹ ਕੋਈ ਆਰਡਰ ਆ ਵੀ ਕਿਸੇ ਬਲਿੰਕਟ ਦੇ ਉੱਤੇ ਤੇ ਜੋਮੈਟੋ ਦੇ ਉੱਤੇ ਆਰਡਰ ਦੇ ਦੇਣਾ ਵੀ ਮੇਰਾ ਘਰ ਬਣਨ ਵਾਲਾ ਜੀ, ਬਣਾ ਦਿਓ ਆ ਕੇ? ਇਸ ਤਰ੍ਹਾਂ ਨਹੀਂ ਹੈਗਾ। ਅਸੀਂ ਪਹਿਲਾਂ ਲੋੜਵੰਦ ਵੇਹਨੇ ਆ, ਧੀਆਂ ਵਾਲੇ ਘਰ ਵੇਹਨੇ ਆ, ਮਤਲਬ ਜਿੱਥੇ ਸਾਨੂੰ ਲੱਗਦਾ ਵੀ ਬਹੁਤ ਜ਼ਿਆਦਾ ਲੋੜ ਆ, ਕਿਸੇ ਨੇ ਪੈਸੇ ਭੇਜਣੇ ਆ ਯਾਰ, ਉਹਦੇ ਪੈਸੇ ਕਿਸੇ ਚੰਗੀ ਥਾਂ ਦੇ ਉੱਤੇ ਲਵਾਏ ਜਾਣ। ਔਰ ਮੈਨੂੰ ਭੈਣ ਜੀ ਹੋਣਾ ਵੀ ਕਿਹਾ ਵੀ ਸਾਡੇ ਵਿੱਚ ਕੋਈ ਜਾਤ ਪਾਤ ਵਾਲਾ ਨਾ ਵੇਖੋ, ਲੋੜਵੰਦ ਵੇਖਿਓ ਵੀ ਕਿਹਨੂੰ ਲੋੜ ਆ ਤੇ ਉਹਨੂੰ ਦੇ ਦਿੱਤਾ ਜਾਵੇ। ਸੋ ਭੈਣ ਮੇਰੀ ਤੈਨੂੰ ਨਵਾਂ ਘਰ ਤੇਰੇ ਆਉਣ ਵਾਲੇ ਸਮੇਂ ਦੇ ਪ੍ਰਮਾਤਮਾ ਨੇ ਤੇਰੀ ਦੀਵਾਲੀ ਸ਼ਾਇਦ ਪੱਕੇ ਘਰ ਦੇ ਵਿੱਚ ਵੀ ਮਨਾਵੇ ਜਾਂ ਤੇਰਾ ਕੰਮ ਸ਼ੁਰੂ ਹੋ ਜੇ। ਕੰਮ ਇੱਕ ਅੱਧੇ ਦਿਨ ਦੇ ਵਿੱਚ ਹੀ ਇਹ ਤੇਰਾ ਸ਼ੁਰੂ ਕਰਾ ਦੇਣਗੇ। ਸਮਾਨ ਤੇਰਾ ਕੱਲ੍ਹ ਹੀ ਇੱਥੇ ਆ ਜਾਊਗਾ ਜੀ, ਜਿੱਥੇ ਲਵਾਉਣਾ ਲਵਾ ਲਿਓ। ਫੇਰ ਤੇਰੇ ਐਤਵਾਰ ਜਿੱਦਣ ਅਸੀਂ ਆਉਣਾ ਉਦੋਂ ਤੱਕ ਸਮਾਨ ਇੱਥੇ ਲੱਥਾ ਹੋਵੇ ਜੀ, ਜਿੱਦਣ ਅਸੀਂ ਬੀਜ ਤੇ ਖਾਦ ਵੰਡਣੀ ਆ। ਪੈਸੇ ਤੁਹਾਨੂੰ ਕੱਲ੍ਹ ਨੂੰ ਮਿਲ ਜਾਣਗੇ। ਸੋ ਤੈਨੂੰ ਤੇ ਤੇਰੀ ਧੀ ਨੂੰ ਨਵਾਂ ਘਰ ਮੁਬਾਰਕ। ਤੇ ਤੁਸੀਂ ਮਤਲਬ ਪ੍ਰਮਾਤਮਾ ਨੂੰ ਜਿੱਥੇ ਕਿਤੇ ਮੰਗਣ ਗਏ ਹੋ, ਉਹਦਾ ਹੁਣ ਸ਼ੁਕਰਾਨਾ ਵੀ ਉਸੇ ਤਰੀਕੇ ਕਰਨ ਜਾਇਓ ਵੀ ਪ੍ਰਭੂ ਵਾਕਿਆ ਹੀ ਤੂੰ ਸਾਡੀ ਅਰਦਾਸ ਸੁਣੀ ਆ ਤੇ ਸਾਡੇ ਘਰ ਦਾ ਜਿਹੜਾ ਉਹ ਲੈਂਟਰ ਪੈਣ ਲੱਗਾ ਵਾ, ਉਹ ਪੱਕਾ ਹੋਣ ਲੱਗਾ ਵਾ। ਧੰਨਵਾਦ।